ਚੋਣ ਪ੍ਰਚਾਰ ਦਾ ਸ਼ੋਰ ਥਮਣ ਦੇ ਨਾਲ ਹੀ VOTING ਲਈ ਤਿਆਰ ਪੰਜਾਬ। ਸਾਰੀਆਂ 13 ਸੀਟਾਂ ਤੇ ਕੱਲ ਹੋਏਗੀ VOTING, ਤਿਆਰੀਆਂ ਮੁਕੰਮਲ, ਸੁਰੱਖਿਆ ਦੇ ਸਖਤ ਪ੍ਰਬੰਧ। VOTING ਤੋਂ ਪਹਿਲਾਂ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਜਿੱਤ ਦਾ ਦਾਅਵਾ। ਬੀਜੇਪੀ ਬੋਲੀ, ਹੈਰਾਨ ਕਰਨ ਵਾਲੇ ਹੋਣਗੇ ਪੰਜਾਬ ਦੇ ਨਤੀਜੇ। ਤਾਂ ਰਾਹੁਲ ਕੇਜਰੀਵਾਲ ਦੇ ਵੱਲੋਂ ਇੰਡੀਆ ਗੱਠਜੋੜ ਦੀ ਸਰਕਾਰ ਦਾ ਦਾਅਵਾ। ਸੁਖਬੀਰ ਬੋਲੇ, 100 ਦਾ ਅੰਕੜਾ ਵੀ ਪਾਰ ਨਹੀਂ ਕਰ ਸਕੇਗੀ ਬੀਜੇਪੀ। ਲੋਕ ਸਭਾ ਚੋਣਾਂ ਦਾ ਪ੍ਰਚਾਰ ਖਤਮ ਹੁੰਦੇ ਹੀ ਧਿਆਨ ਦੇ ਵਿੱਚ ਲੀਨ ਹੋਏ ਪੀਐਮ ਮੋਦੀ। ਕੰਨਿਆ ਕੁਮਾਰੀ ਵਿੱਚ ਵਿਵੇਕਾਨੰਦ ਸ਼ਿਲਾ ਦੇ ਵਿੱਚ 45 ਘੰਟੇ ਦਾ ਕਰ ਰਹੇ ਨੇ ਧਿਆਨ। ਭਗਵਤੀ ਅਮਨ ਦੇਵੀ ਦੀ ਵੀ ਕੀਤੀ ਪੂਜਾ। ਲੁਧਿਆਣਾ ਵਿੱਚ ਹੋਈਆਂ ਬੇਅਦਬੀ ਦੀਆਂ ਘਟਨਾਵਾਂ ਦਾ ਜਥੇਦਾਰ ਰਘਬੀਰ ਸਿੰਘ ਨੇ ਲਿਆ ਸਖਤ ਨੋਟਿਸ। ਕਿਹਾ, ਡੂੰਘੀ ਅਤੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਹੀਆਂ ਘਟਨਾਵਾਂ, ਸਰਕਾਰ ਤੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ। ਸਾਬਕਾ ਪ੍ਰਧਾਨ ਮੰਤਰੀ HD Deve Gowda ਦਾ ਪੋਤਾ ਪ੍ਰਜਵਲ ਰੇਵੰਨਾ ਗ੍ਰਿਫਤਾਰ। SIT ਨੇ ਜਰਮਨੀ ਤੋਂ ਪਰਤਦਿਆਂ ਬੈਂਗਲੁਰੂ ਏਅਰਪੋਰਟ ਤੋਂ ਕੀਤਾ ਅਰੈਸਟ। 50 ਤੋਂ ਵੱਧ ਮਹਿਲਾਵਾਂ ਦਾ ਜਿਨਸੀ ਸ਼ੋਸ਼ਣ ਦਾ ਹੈ ਇਲਜ਼ਾਮ। ਸੜਕ ਹਾਦਸੇ ਨੂੰ ਲੈ ਕੇ ਬ੍ਰਿਜ ਭੂਸ਼ਣ ਦੇ ਬੇਟੇ ਕਰਨ ਭੂਸ਼ਣ ਨੇ ਤੋੜੀ ਚੁੱਪੀ। ਕਿਹਾ, ਹਾਦਸੇ ਵਾਲੀ ਕਾਰ ਤੋਂ 4-5 ਕਿਲੋਮੀਟਰ ਦੂਰ ਸੀ ਮੇਰੀ ਗੱਡੀ, ਮੇਰੇ ਅਕਸ ਨੂੰ ਖਰਾਬ ਕਰਨ ਦੀ ਕੀਤੀ ਗਈ ਕੋਸ਼ਿਸ਼। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਵੱਡਾ ਝਟਕਾ। ਪੋਰਨ ਸਟਾਰ ਨੂੰ ਗੁਪਤ ਤਰੀਕੇ ਦੇ ਨਾਲ ਪੈਸੇ ਦੇਣ ਦੇ ਮਾਮਲੇ 'ਚ ਦੋਸ਼ੀ ਕਰਾਰ। ਕੋਰਟ ਨੇ ਸਾਰੇ 34 ਇਲਜ਼ਾਮਾਂ ਨੂੰ ਠਹਿਰਾਇਆ ਸਹੀ। ਹੁਣ ਸਜ਼ਾ ਤੇ ਸੁਣਵਾਈ 11 ਜੁਲਾਈ। ਗੁਰੂਗ੍ਰਾਮ ਦੇ ਮਾਨੇਸਰ ਦੇ ਵਿੱਚ ਕੱਪੜਾ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਲੱਗੀ ਭਿਆਨਕ ਅੱਗ। ਫਾਇਰ ਬ੍ਰਿਗੇਡ ਦੇ ਵੱਲੋਂ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਾਰੀ। ਸ਼ਾਰਟ ਸਰਕਟ ਦੱਸਿਆ ਜਾ ਰਿਹਾ ਕਾਰਨ। ਦਿੱਲੀ ਦੇ RML ਹਸਪਤਾਲ 'ਚ ਹਾਈ ਸਟ੍ਰੋਕ ਦੇ ਮਰੀਜ਼ਾਂ ਦੇ ਲਈ ਸਪੈਸ਼ਲ ਬੈੱਡ ਅਤੇ ਬਾਥ ਟਬ ਦਾ ਇੰਤਜ਼ਾਮ। ਮਰੀਜ਼ਾਂ ਦਾ ਟੈਂਪਰੇਚਰ ਕੰਟਰੋਲ ਕਰਨ ਲਈ ਬਰਫ਼ ਤੇ ਪਾਣੀ ਦਾ ਵੀ ਕਰ ਰਹੇ ਨੇ ਇਸਤੇਮਾਲ। 107 ਡਿਗਰੀ ਬੁਖਾਰ ਕਾਰਨ ਮਰੀਜ਼ ਦੀ ਹੋਈ ਸੀ ਮੌਤ। ਦਿੱਲੀ ਏਅਰਪੋਰਟ ਤੋਂ ਸੈਨ ਫਰਾਂਸਿਸਕੋ ਜਾਣ ਵਾਲੀ ਫਲਾਈਟ ਦੇ ਵਿੱਚ ਹੋਈ 8 ਘੰਟੇ ਦੇਰੀ। ਬਿਨਾਂ ਏਸੀ ਤੋਂ ਫਲਾਈਟ ਦੇ ਵਿੱਚ ਬੈਠੇ ਰਹੇ ਯਾਤਰੀ। ਸ਼ਿਕਾਇਤ ਕਰਨ ਦੇ ਕਾਫੀ ਦੇਰ ਬਾਅਦ ਯਾਤਰੀਆਂ ਨੂੰ ਉਤਾਰਿਆ ਗਿਆ ਹੇਠਾਂ।
ਲੋਕਾਂ ਦੀ ਆਵਾਜ਼ ਤੋਂ ਸਿਆਸਤਦਾਨਾਂ ਨੂੰ ਸਵਾਲ ਪੁੱਛਣ ਤੱਕ, ਚੋਣਾਂ ਦੀ ਜ਼ਬਰਦਸਤ ਕਵਰੇਜ ਤੋਂ ਬਾਅਦ ਹੁਣ ਨਤੀਜਿਆਂ ਦੇ ਦਿਨ ਦੀ ਤਾਕੜ ਤਿਆਰੀ। ਹਰਿਆਣਾ 4 ਜੂਨ ਨੂੰ ਸੁਪਰਫਾਸਟ ਤੇ ਸਟੀਕ ਨਤੀਜੇ ਸਿਰਫ news18 punjab ਤੇ।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਕੱਲ ਵੋਟ ਪਾਏਗਾ ਪੰਜਾਬ, ਲੋਕਤੰਤਰ ਦਾ ਵੱਡਾ ਤਿਉਹਾਰ ਹੈ। ਪੰਜਾਬ ਦੀਆਂ ਸਾਰੀਆਂ 13 ਸੀਟਾਂ ਤੇ ਕੱਲ ਨੂੰ VOTING ਹੋਏਗੀ। ਕੱਲ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ ਵੋਟਾਂ ਪੈਣਗੀਆਂ। ਤਾਂ ਹਰ ਇੱਕ ਵੋਟਰ ਆਪਣੇ ਘਰ ਤੋਂ ਨਿਕਲੇ ਔਰ ਵੋਟ ਦਾ ਇਸਤੇਮਾਲ ਜ਼ਰੂਰ ਕਰੇ। ਤਾਂ ਚੋਣ ਕਮਿਸ਼ਨ ਦੇ ਵੱਲੋਂ ਦੱਸ ਦਈਏ ਕਿ VOTING ਦੇ ਲਈ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਨੇ। ਪੰਜਾਬ ਦੀਆਂ ਸਾਰੀਆਂ 13 ਸੀਟਾਂ ਤੋਂ 328 ਉਮੀਦਵਾਰ ਮੈਦਾਨ ਦੇ ਵਿੱਚ ਨੇ। ਪੰਜਾਬ 'ਚ 2 ਕਰੋੜ ਤੋਂ ਜ਼ਿਆਦਾ ਵੋਟਰ ਨੇ, 2 ਕਰੋੜ 14 ਲੱਖ 61,739 ਵੋਟਰ ਨੇ। VOTING ਦੇ ਮੱਦੇਨਜ਼ਰ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ। ਵੋਟਰਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਦੇ ਵਿੱਚ 5 ਲੱਖ ਤੋਂ ਜ਼ਿਆਦਾ ਵੋਟਰ ਪਹਿਲੀ ਵਾਰ ਦੇ ਵੋਟਰ ਨੇ, ਜਿਨ੍ਹਾਂ ਨੇ ਪਹਿਲੀ ਵਾਰ ਵੋਟ ਦਾ ਭੁਗਤਾਨ ਕਰਨਾ ਹੈ, ਯਾਨੀ ਕਿ ਬਿਲਕੁਲ ਯੂਥ, ਨੌਜਵਾਨ। ਤਾਂ ਦੇਖਣਾ ਹੋਏਗਾ ਕਿ ਆਖਰਕਾਰ ਨਤੀਜੇ ਕੀ ਹੋਣਗੇ, ਪਰ ਉਸ ਤੋਂ ਪਹਿਲਾਂ ਇਹ ਮਹਾਪਰਬ ਹੈ, ਇੱਕ ਵੱਡਾ ਤਿਉਹਾਰ ਹੈ ਲੋਕਤੰਤਰ ਦਾ। ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਵੋਟ ਪਾਉਣ ਦਾ ਸਾਨੂੰ ਅਧਿਕਾਰ ਹੈ, ਅਸੀਂ ਆਪਣੀ ਮਰਜ਼ੀ ਦੇ ਨਾਲ ਆਪਣੇ ਪਸੰਦੀਦਾ ਉਮੀਦਵਾਰ ਨੂੰ, ਆਪਣੇ ਪਸੰਦੀਦਾ ਨੇਤਾ ਨੂੰ ਚੁਣ ਸਕਦੇ ਹਾਂ। ਤਾਂ ਵੋਟ ਜਿਹੜੀ ਹੈ ਜ਼ਰੂਰ ਪਾਈ ਜਾਵੇ। ਤਾਂ ਬਹੁਤ ਇਹ ਕਈ ਵੱਡੇ ਮਾਹਿਰ ਕਹਿੰਦੇ ਨੇ, ਅਸੀਂ ਪਿਛਲੇ ਦਿਨਾਂ 'ਚ ਸੁਣਿਆ ਪਰੇਸ਼ ਰਾਵਲ ਇੱਕ ਜਾਣੇ ਮਾਨੇ ਅਦਾਕਾਰ ਨੇ, ਤਾਂ ਉਹਨਾਂ ਨੇ ਇਹ ਜ਼ਰੂਰ ਕਿਹਾ ਇੱਕ ਗੱਲ ਕਿ ਜੇਕਰ ਕੋਈ ਵੋਟ ਨਹੀਂ ਪਾ ਰਿਹਾ ਤਾਂ ਉਸ ਨੂੰ ਇਹ ਸਜ਼ਾ ਦਿੱਤੀ ਜਾਵੇ ਕਿ ਉਸ ਦਾ ਟੈਕਸ ਵਧਾ ਦਿੱਤਾ ਜਾਏ, ਕਿਉਂਕਿ ਜੇਕਰ ਅਸੀਂ ਆਪਣੀ ਵੋਟ ਨਹੀਂ ਪਾ ਰਹੇ ਤਾਂ ਸਾਨੂੰ ਫਿਰ ਇਹ ਕਹਿਣ ਦਾ ਅਧਿਕਾਰ ਨਹੀਂ ਹੈ ਕਿ ਅਸੀਂ ਜਿਹੜਾ ਸਾਡੀ ਸਰਕਾਰ ਮਾੜੀ ਹੈ, ਸਾਡੇ ਕੰਮ ਨਹੀਂ ਹੋ ਰਹੇ। ਤਾਂ ਜ਼ਰੂਰ ਆਪਣੀ ਵੋਟ ਦਾ ਇਸਤੇਮਾਲ ਹੋਵੇ। ਤਾਂ ਤਿੰਨ ਤਸਵੀਰਾਂ ਦਿਖਾ ਰਹੇ ਹਾਂ। ਪ੍ਰਚਾਰ ਥੰਮ ਚੁੱਕਿਆ ਹੈ, ਕੱਲ ਸ਼ਾਮ 6 ਵਜੇ ਤੱਕ ਪ੍ਰਚਾਰ ਪੂਰਾ ਥੰਮ ਚੁੱਕਿਆ ਹੈ। ਉਸ ਤੋਂ ਬਾਅਦ ਹੁਣ ਸਿਰਫ ਡੋਰ ਟੂ ਡੋਰ ਪ੍ਰਚਾਰ ਹੋ ਸਕੇਗਾ। ਉਮੀਦਵਾਰ, ਉਹਨਾਂ ਦੇ ਮੈਂਬਰ, ਉਹਨਾਂ ਦੇ ਸਮਰਥਕ ਘਰ ਘਰ ਜਾ ਕੇ ਵੋਟਾਂ ਦੀ ਮੰਗ ਕਰ ਸਕਦੇ ਨੇ, ਪਰ ਇਸ ਤਰੀਕੇ ਦੇ ਨਾਲ ਵੱਡਾ ਕੋਈ ਸਮਾਗਮ, ਰੈਲੀ ਨਹੀਂ ਹੋਏਗੀ। ਕੱਲ ਨੂੰ VOTING ਹੈ, ਕੱਲ ਨੂੰ 1 ਜੂਨ ਦਾ ਉਹ ਵੱਡਾ ਦਿਨ ਜਿਸ ਦਾ ਇੰਤਜ਼ਾਰ ਲਗਾਤਾਰ ਕੀਤਾ ਜਾ ਰਿਹਾ ਸੀ 16 ਮਾਰਚ ਤੋਂ, ਕਿਉਂਕਿ 16 ਮਾਰਚ ਨੂੰ ਨਤੀਜੇ, ਮਾਫ ਕਰਿਓ, 16 ਮਾਰਚ ਨੂੰ ਇਲੈਕਸ਼ਨ ਅਨਾਉਂਸ ਹੁੰਦੇ ਨੇ, ਉਸ ਤੋਂ ਬਾਅਦ 7ਵੇਂ ਗੇੜ ਦੇ ਵਿੱਚ ਪੰਜਾਬ ਦੀ ਵਾਰੀ ਆਏਗੀ। ਇਹ ਇੰਤਜ਼ਾਰ ਲਗਾਤਾਰ ਲਗਾਤਾਰ ਸੀ ਔਰ ਲਗਾਤਾਰ ਚੋਣ ਪ੍ਰਚਾਰ ਅਸੀਂ ਦੇਖ ਰਹੇ ਸੀ, ਪਰ ਕੱਲ ਨੂੰ VOTING ਦਾ ਦਿਨ ਆਉਣ ਵਾਲਾ ਹੈ, ਤਾਂ ਦਿੱਗਜਾਂ ਦੀ ਕਿਸਮਤ ਦਾ ਫੈਸਲਾ ਹੋਏਗਾ। ਹੇਠਲੇ ਪਾਸੇ ਅਸੀਂ ਘੰਟੇ ਵੀ ਲਗਾਤਾਰ ਕਾਊਂਟਡਾਊਨ ਦਿਖਾ ਰਹੇ ਹਾਂ। ਹੁਣ ਤੋਂ 21 ਘੰਟੇ 57 ਮਿੰਟ 38 ਸੈਕਿੰਡ ਬਾਅਦ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ 13 ਸੀਟਾਂ ਤੇ VOTING ਹੋਏਗੀ ਔਰ ਪੂਰੇ ਦੇਸ਼ ਦੇ ਵਿੱਚ 57 ਸੀਟਾਂ ਤੇ VOTING ਹੋਏਗੀ। ਤਾਂ ਤੀਸਰੀ ਤਸਵੀਰ, ਦਿੱਗਜਾਂ ਦੀ ਕਿਸਮਤ ਦਾ ਫੈਸਲਾ ਹੋਏਗਾ। ਲਗਾਤਾਰ ਦਾਅਵਾ ਬੀਜੇਪੀ ਕਰ ਰਹੀ ਹੈ ਪੰਜਾਬ ਦੇ ਵਿੱਚ ਪਹੁੰਚ ਕੇ ਕਿ ਇਸ ਵਾਰ ਹੈਰਾਨ ਕਰਨ ਵਾਲੇ ਨਤੀਜੇ ਹੋਣਗੇ 13 ਸੀਟਾਂ ਤੇ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦਾ ਵੱਡਾ ਦਾਅਵਾ ਹੈ ਕਿ ਉਹ ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਨੇ ਕਿ 2 ਸਾਲਾਂ 'ਚ ਅਸੀਂ ਕੀ ਕੰਮ ਕੀਤਾ ਔਰ ਉਸ ਤੇ ਮੋਹਰ ਲਾਣਗੇ ਲੋਕ, 13 ਦੀਆਂ 13 ਸੀਟਾਂ ਤੇ ਸਾਨੂੰ ਜਿੱਤ ਹਾਸਲ ਹੋਏਗੀ। ਆਮ ਆਦਮੀ ਪਾਰਟੀ ਦਾ ਇਹ ਵੱਡਾ ਦਾਅਵਾ ਹੈ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਲੋਕ ਪਛਤਾ ਰਹੇ ਨੇ ਮੌਜੂਦਾ ਸਰਕਾਰ ਤੋਂ, ਅਲਾਇੰਸ ਨਹੀਂ ਹੋਇਆ, ਅਲਾਇੰਸ ਨਹੀਂ ਹੋ ਸਕਿਆ ਬੀਜੇਪੀ ਦੇ ਨਾਲ, ਇਕੱਲੇ ਤੌਰ ਤੇ ਪਾਰਟੀ ਲੜ ਰਹੀ ਹੈ। ਤਾਂ ਦੇਖਣਾ ਹੋਏਗਾ 13 ਸੀਟਾਂ ਤੇ ਕੀ ਕੁਝ ਨਤੀਜੇ ਹੋਣਗੇ ਔਰ ਕਿਉਂਕਿ ਪੂਰਾ ਜ਼ੋਰ ਸੁਖਬੀਰ ਬਾਦਲ ਵੀ ਪਿਛਲੇ ਸਮੇਂ 'ਚ ਲਗਾਉਂਦੇ ਨਜ਼ਰ ਆਏ। ਤਾਂ ਦੂਸਰੇ ਪਾਸੇ ਕਾਂਗਰਸ ਪਾਰਟੀ, ਸਭ ਤੋਂ ਵੱਡੀ ਵਿਰੋਧੀ ਧਿਰ ਪਾਰਟੀ ਪੂਰੇ ਦੇਸ਼ ਦੀ, ਲਗਾਤਾਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਹੋਰ ਵੱਡੇ ਦਿੱਗਜ ਸਾਨੂੰ ਚੋਣ ਪ੍ਰਚਾਰ ਕਰਦੇ ਨਜ਼ਰ ਆਏ, ਤਾਂ ਸਾਰਿਆਂ ਨੇ ਪੂਰੀ ਵਾਹ ਲਗਾਈ।
ਤਾਂ ਕਿਸ ਤਰੀਕੇ ਦੇ ਨਾਲ ਤਿਆਰੀਆਂ ਨੇ ਔਰ ਕਿਵੇਂ ਬੂਥ ਜਿਹੜੇ ਤਿਆਰ ਕੀਤੇ ਜਾ ਰਹੇ ਨੇ, ਜ਼ਰੂਰ ਦੇਖਾਂਗੇ। ਔਰ ਸਿੱਧਾ ਰੁਖ ਕਰਦੇ ਹਾਂ, ਲਾਈਵ ਮੌਜੂਦ ਹੈ ਸਾਡੇ ਸਹਿਯੋਗੀ ਗਰਾਊਂਡ ਤੋਂ, ਕਿਉਂਕਿ ਲਗਾਤਾਰ ਅਸੀਂ 13 ਦੀਆਂ 13 ਲੋਕ ਸਭਾ ਸੀਟਾਂ ਤੇ ਵੱਖੋ-ਵੱਖ ਥਾਈਂ ਤੋਂ ਦਿਖਾ ਰਹੇ ਹਾਂ ਕਿ ਲੋਕਾਂ ਦੀ ਰਾਏ ਕੀ ਹੈ, ਲੋਕ ਕੀ ਸੋਚਦੇ ਨੇ, ਤਾਂ ਹੁਣ ਤਿਆਰੀਆਂ ਕੀ ਨੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੈ, ਪੂਰੀ ਭਿਆਨਕ ਗਰਮੀ ਪੈ ਰਹੀ ਹੈ। ਸੂਰਜ ਪਾਨ ਨੇ ਔਰ ਨਿਤੀਸ਼ ਸੱਭਰਵਾਲ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਸੂਰਜ, ਪਹਿਲਾ ਰੁਖ ਤੁਹਾਡਾ ਕਰਾਂਗੇ, ਤੁਸੀਂ ਕਿੱਥੇ ਮੌਜੂਦ ਹੋ, ਕੀ ਕੁਝ ਬਠਿੰਡਾ ਦੇ ਵਿੱਚ ਲੋਕ ਸਭਾ ਹਲਕੇ 'ਚ ਤਿਆਰੀਆਂ ਨੇ, ਕਿੰਨੇ ਬੂਥ ਸੰਵੇਦਨਸ਼ੀਲ ਬਣਾਏ ਗਏ ਨੇ, ਕਿੰਨੇ ਅਤਿ ਸੰਵੇਦਨਸ਼ੀਲ ਨੇ, ਕਿਸ ਤਰੀਕੇ ਦੇ ਨਾਲ ਫੋਰਸਿਸ ਤੈਨਾਤ ਕੀਤੀਆਂ ਹੋਈਆਂ ਨੇ, ਕੀ ਕੁਝ ਗਰਮੀ ਦੇ ਮੱਦੇਨਜ਼ਰ ਇਲੈਕਸ਼ਨ ਕਮਿਸ਼ਨ ਨੇ ਪ੍ਰਬੰਧ ਕੀਤੇ ਹੋਏ ਨੇ?
ਹਾਂ, ਬੁਲਾ ਲਓ ਸਾਈਡ ਤੇ। ਅੱਛਾ, ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਸਟਰੋਂਗ ਰੂਮ ਨੇ ਜਿਹੜੇ, ਸਟਰੋਂਗ ਰੂਮ ਦੇ ਬਾਹਰ ਖੜਾ ਮੈਂ ਔਰ 10 ਵਜੇ ਸਟਰੋਂਗ ਰੂਮ ਖੁੱਲ੍ਹੇ ਨੇ। 10 ਵਜੇ ਸਟਰੋਂਗ ਰੂਮ ਖੁੱਲ੍ਹਣ ਤੋਂ ਬਾਅਦ ਜਿਹੜੇ EVM ਨੇ ਉਹ ਅਲੱਗ-ਅਲੱਗ ਪੋਲਿੰਗ ਪਾਰਟੀਆਂ ਨੂੰ ਦੇਣੇ। ਇੱਕ ਵਾਰ ਤਸਵੀਰਾਂ ਦੇਖ ਲਓ ਕਿ ਤਸਵੀਰਾਂ ਦੇ ਵਿੱਚ ਪ੍ਰਬੰਧ ਨੇ ਜਿਹੜੇ ਉਹ ਕਿਸ ਤਰ੍ਹਾਂ ਦੇ ਕੀਤੇ ਹੋਏ ਨੇ, ਕਿਸ ਤਰ੍ਹਾਂ ਦੇ ਪ੍ਰਬੰਧ ਨੇ। ਤੁਸੀਂ ਇੱਕ ਵਾਰ ਤਸਵੀਰਾਂ ਵੇਖੋ ਔਰ ਆਪਾਂ ਗੱਲਬਾਤ ਸੁਰੱਖਿਆ ਦੇ ਲੈਵਲ ਤੇ ਵੀ ਕਰਾਂਗੇ ਕਿ ਸੁਰੱਖਿਆ ਕਿਸ ਤਰ੍ਹਾਂ ਦੀ ਹੈ, ਸੁਰੱਖਿਆ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਔਰ ਆਖਿਰਕਾਰ ਕਿਸ ਤਰ੍ਹਾਂ ਜਿਹੜੀਆਂ ਮਸ਼ੀਨਸ ਨੇ, EVM ਨੇ, ਉਹ ਡਿਸਟ੍ਰੀਬਿਊਟ ਕਰਨੀਆਂ ਨੇ। ਆਪਾਂ ਗੱਲਬਾਤ ਪਹਿਲਾਂ ਸੁਰੱਖਿਆ ਦੇ ਐਂਗਲ ਤੋਂ ਕਰਦੇ ਹਾਂ। ਮੇਰੇ ਨਾਲ DSP ਨੇ ਜਗਜੀਤ ਸਿੰਘ ਪੰਨੂ। ਪੰਨੂ ਸਾਹਿਬ, ਕਿਸ ਤਰ੍ਹਾਂ ਦੇ, ਜਸਵੀਰ ਸਿੰਘ ਪੰਨੂ ਸਾਹਿਬ, ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਹੋਏ ਨੇ ਸੁਰੱਖਿਆ ਦੇ ਖਾਸ ਤੌਰ ਤੇ?
ਅਸੀਂ ਜੀ ਜਿੱਥੇ MI ਮਸ਼ੀਨਾਂ ਪਈਆਂ, ਉਹਨਾਂ ਦੋਨਾਂ ਸਾਈਡਾਂ ਦੇ ਉੱਪਰ ਨਾਕੇਬੰਦੀ ਕੀਤੀ ਗਈ ਆ। ਜਿਹੜੀਆਂ ਪੋਲਿੰਗ ਵਾਸਤੇ ਜਿਹੜੇ ਕਰਮਚਾਰੀ ਲਾਏ ਗਏ ਆ, ਉਹਨਾਂ ਦੇ ਲੈ ਕੇ ਜਾਣ ਵਾਸਤੇ ਮਿੰਨੀ ਬੱਸਾਂ ਲਾਈਆਂ ਗਈਆਂ, ਕਿਉਂਕਿ ਦੂਰੀ ਇਹਨਾਂ ਨੇ ਕਾਫੀ ਜਿਹੜੀਆਂ ਗੱਡੀਆਂ ਖੜ੍ਹੀਆਂ ਕੀਤਾ। ਪਾਰਕਿੰਗ ਵਾਸਤੇ ਅਲੱਗ ਅਸੀਂ ਮੁਲਾਜ਼ਮ ਲਾਏ ਗਏ ਆ, ਬਾਕੀ ਪੈਰਾਮਿਲਟਰੀ ਫੋਰਸ ਲਾਈ ਗਈ ਆ, ਬਾਕੀ ਜ਼ਿਲ੍ਹੇ ਦੀ ਫੋਰਸ ਲਾਈ ਗਈ ਆ। ਵੱਧ ਤੋਂ ਵੱਧ ਸੁਰੱਖਿਆ ਅਸੀਂ ਪ੍ਰਬੰਧ ਜਿਹੜੇ ਕੀਤੇ ਆ ਜੀ।
ਟ੍ਰੈਫਿਕ ਕਿਸ ਤਰ੍ਹਾਂ ਰੂਟ ਡਿਵਰਟ ਕੀਤਾ? ਕਾਫੀ ਵਹੀਕਲਾਂ ਨੇ ਅੰਦਰ ਆਉਣਾ ਹੁੰਦਾ ਹੈ, EVM ਅੰਦਰ ਲੈ ਕੇ ਜਾਣੀ ਹੁੰਦੀ, ਕਾਫੀ ਸੈਂਸਿਟਿਵ ਇਹ ਕਿਤੇ ਨਾ ਕਿਤੇ ਆਪਦੇ ਆਪ ਵਿੱਚ ਹੁੰਦਾ ਹੈਗਾ, ਜ਼ਿੰਮੇਵਾਰੀ ਕਾਫੀ ਤੁਹਾਡੇ ਮੋਢੇ ਤੇ ਵੱਡੀ ਹੁੰਦੀ ਹੈ।
ਉਹ ਅਸੀਂ ਤੁਹਾਨੂੰ ਮਾਧਿਅਮ ਰਾਹੀਂ ਦੱਸ ਰਹੇ ਹਾਂ ਵੀ ਜਿਹੜੇ ਮਸ਼ੀਨਾਂ ਵਾਸਤੇ ਜਿਹੜੇ ਆ ਟੀਚਰ ਲਾਏ ਆ ਜਾਂ ਕਰਮਚਾਰੀ ਲੱਗੇ ਆ, ਉਹਨਾਂ ਵਾਸਤੇ ਵਾਟਰ ਵਰਕਸ ਦੇ ਵਿੱਚ ਅਸੀਂ ਪਾਰਕਿੰਗ ਕੀਤੀ ਆ। ਇੱਕ ਸਾਹਮਣੇ DAV school ਆ, ਉੱਥੇ ਪਾਰਕਿੰਗ ਕੀਤੀ ਆ। ਬਾਅਦ ਚ ਨਾਕੇਬੰਦੀ ਕੀਤੀ ਆ ਕਿ ਮਿੰਨੀਆਂ ਬੱਸਾਂ ਦੋ ਲਾਈਆਂ SDM ਸਾਹਿਬ ਵੱਲੋਂ, ਉਹਨਾਂ ਦੇ ਬਿਠਾ ਕੇ ਜਿਹੜੇ ਸਿਵਲ ਦੇ ਪ੍ਰਸ਼ਾਸਨ ਦੇ ਕਰਮਚਾਰੀ ਆ, ਉਹਨਾਂ ਨੂੰ ਬਿਠਾ ਕੇ ਉੱਥੇ ਡਿਊਟੀ ਤੇ ਲਿਜਾਇਆ ਜਾਏਗਾ।
ਓਵਰਆਲ ਸਬ ਡਿਵੀਜ਼ਨ ਸੁਰੱਖਿਆ ਇੰਤਜ਼ਾਮ ਕੀ ਕੀਤੇ ਹੋਏ ਨੇ, ਕਿਸ ਤਰ੍ਹਾਂ ਦੀ ਪੈਟਰੋਲਿੰਗ ਹੈ, ਨਾਕੇ ਹੈ, ਰਾਤ ਨੂੰ ਕਿੰਨੇ ਵਜੇ ਤੱਕ ਨਾਕੇ ਰਹਿੰਦੇ ਆ, ਖਾਸ ਤੌਰ ਤੇ ਸ਼ਰਾਬ ਦੇ ਠੇਕੇ ਬੰਦ ਕਰ ਦਿੱਤੇ ਆ, ਹਾਤਿਆਂ ਸ਼ਰਾਬ ਨਹੀਂ ਪੀਣ ਦੇਣੀ, ਹੋਰ ਕੀ ਕੀ ਪ੍ਰਬੰਧ ਨੇ ਤੁਹਾਡੇ ਵੱਲੋਂ?
ਉਹ ਅਸੀਂ ਜਿਹੜੀਆਂ ਧਰਮਸ਼ਾਲਾ ਸਰਾਵਾਂ, ਉਹਨਾਂ ਦੇ ਵਿੱਚ ਅਸੀਂ ਰਾਤੀ ਵੀ ਸਾਡੀ ਚੈਕਿੰਗ ਸੀ, ਹੁਣ ਵੀ ਸਾਡੀ ਚੈਕਿੰਗ ਚੱਲੇਗੀ। ਕੋਈ ਵੀ ਬਾਹਰ ਦਾ ਬੰਦਾ ਉੱਥੇ ਨਹੀਂ ਠਹਿਰਨ ਦੇਵਾਂਗੇ। ਜਿਹੜੇ ਠੇਕੇ ਦੀ ਤੁਸੀਂ ਆਪ ਗੱਲ ਕਰ ਰਹੇ ਆ, ਉਹ ਕੱਲ੍ਹ ਸ਼ਾਮ 6 ਵਜੇ ਤੋਂ ਲੈ ਕੇ ਕੱਲ੍ਹ ਵੋਟਾਂ ਪਾਉਣ ਤੱਕ ਜਿਹੜੇ ਠੇਕੇ ਬੰਦ ਰਹਿਣਗੇ। ਉਸ ਤੋਂ ਬਾਅਦ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਹੋਣਗੀਆਂ, ਰਾਤ ਸਾਰੀ ਰਾਤ ਸਾਡੇ ਗਜ਼ਟਿਡ ਅਫਸਰ, SHO, ਸਾਰੀਆਂ ਪੈਟਰੋਲਿੰਗ ਪਾਰਟੀਆਂ, 12 ਪੈਟਰੋਲਿੰਗ ਪਾਰਟੀਆਂ ਜਿਹੜੀਆਂ ਆਪਣੀ ਸਬ ਡਿਵੀਜ਼ਨ ਲਾਈਆਂ ਗਈਆਂ, ਅਲੱਗ-ਅਲੱਗ ਇਸੇ ਤਰ੍ਹਾਂ ਸਬ ਡਿਵੀਜ਼ਨ ਦੇ ਵਿੱਚ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਲਾਈਆਂ ਗਈਆਂ ਨੇ।
ਬਿਲਕੁਲ, ਡੀਐਸਪੀ ਨੇ ਜਸਵੀਰ ਸਿੰਘ ਪੰਨੂ ਜਾਣਕਾਰੀ ਦੇ ਰਹੇ ਸੀ ਕਿ ਸੁਰੱਖਿਆ ਦੇ ਪ੍ਰਬੰਧ ਕਿਸ ਤਰ੍ਹਾਂ ਦੇ। ਇੱਕ ਵਾਰ ਪੋਲਿੰਗ ਸਟਾਫ ਹੈ ਜਿਹੜਾ ਉਹ ਦੇਖ ਲਓ ਪਹੁੰਚ ਚੁੱਕਿਆ ਹੈਗਾ ਔਰ 10 ਵਜੇ ਦੇ ਕਰੀਬ ਹੈ ਜਿਹੜਾ ਉਹ ਜਿਹੜੇ ਸਟਰੋਂਗ ਰੂਮ ਖੁੱਲ੍ਹਣੇ ਨੇ।
ਜੀ
ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿ ਸਟਾਫ ਹੈ ਪਹੁੰਚ ਰਿਹਾ ਹੈਗਾ ਔਰ 10 ਵਜੇ ਜਦੋਂ ਸਟਰੋਂਗ ਰੂਮ ਖੁੱਲ੍ਹਦਾ ਤੇ ਉਸ ਤੋਂ ਬਾਅਦ ਜਿਹੜੇ ਈਵੀਐਮ ਨੇ ਉਹ ਸਾਰੇ ਸਟਾਫ ਨੂੰ ਡਿਸਟ੍ਰੀਬਿਊਟ ਕਰ ਦੇਣੀਆਂ ਨੇ ਤੇ ਉਸ ਤੋਂ ਬਾਅਦ ਸੁਰੱਖਿਆ ਦੇ ਇੰਤਜ਼ਾਮ ਦੇ ਦੇਖਦੇ ਹੋਏ ਬੱਸਾਂ ਦੇ ਰਾਹੀਂ ਜਾਂ ਜਿਹੜੇ ਆਪਦੇ ਆਪਦੇ ਵਹੀਕਲ ਨੇ ਉਹਨਾਂ ਦੇ ਰਾਹੀਂ ਜਿਹੜੇ ਇਸ ਸਟਾਫ ਨੂੰ ਉਹ ਪੂਰੇ ਦਾ ਪੂਰਾ ਜਿਹੜਾ ਇੰਸਟਰੂਮੈਂਟ ਹੁੰਦੇ ਨੇ ਜਾਂ ਈਵੀਐਮ ਮਸ਼ੀਨ ਹੁੰਦੇ ਹੈਗੇ, ਹੋਰ ਵੀ ਜਿਹੜਾ ਸਮਾਨ ਹੁੰਦਾ ਉਹ ਉਹਨਾਂ ਨੂੰ ਵੰਡ ਦੇਣਾ ਹੈਗਾ।
ਜੀ
ਔਰ 10 ਵਜੇ ਦਾ ਟਾਈਮ ਫਿਲਹਾਲ ਦਿੱਤਾ ਗਿਆ, ਤਾਂ ਕਰਕੇ ਪ੍ਰਬੰਧ ਨੇ ਜਿਹੜੇ ਉਹ ਸੁਰੱਖਿਆ ਦੇ ਵੀ ਕਾਫੀ ਕਰੜੇ ਕੀਤੇ ਹੋਏ ਨੇ।
ਹੂੰ
ਹਾਲਾਂਕਿ 9, 9:15 ਵਜੇ ਦਾ ਵਕਤ ਹੈਗਾ ਔਰ ਜਿਉਂ-ਜਿਉਂ ਵਕਤ 10 ਵਜਦੇ ਨੇ ਇਹ ਪੂਰੇ ਦਾ ਪੂਰਾ ਏਰੀਆ ਜਿਹੜਾ ਭਰ ਜਾਣਾ।
ਹੂੰ
ਸਾਹਮਣੇ ਵੀ ਦੇਖੋ ਇੱਧਰ ਇਸ ਪਾਸੇ ਵੀ ਜਿਹੜੇ ਐਸਡੀਐਮ ਲੈਵਲ ਦੇ ਜਿਹੜੇ ਅਫੀਸਰ ਨੇ ਆ ਕੇ ਪਹਿਲਾਂ ਇੱਥੇ ਅਧਿਕਾਰੀ ਬਰੀਫ ਕਰਨਗੇ ਕਿਸ ਤਰ੍ਹਾਂ ਇਹ ਪੂਰੇ ਸਿਸਟਮ ਨੂੰ ਕਿਸ ਤਰ੍ਹਾਂ ਪ੍ਰੋਸੀਡ ਕਰਨਾ ਹੈਗਾ, ਉਹ ਜਾਣਕਾਰੀ ਦਿੱਤੀ ਜਾਏਗੀ। ਤੇ ਉਸ ਤੋਂ ਬਾਅਦ ਆਖਿਰਕਾਰ 10 ਵਜੇ ਈਵੀਐਮ ਖੁੱਲ੍ਹਣੀਆਂ ਨੇ ਤੇ 10 ਵਜੇ ਸਟਰੋਂਗ ਰੂਮ ਖੁੱਲ੍ਹਣਾ ਹੈ ਤੇ ਈਵੀਐਮ ਹੈ ਜਿਹੜੀਆਂ ਉਹ ਪੋਲਿੰਗ ਸਟਾਫ ਨੂੰ ਦਿੱਤੀਆਂ ਜਾਣੀਆਂ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਹੜਾ ਸਟਾਫ ਹੈ ਜਿਹੜਾ ਉਹ ਕੁਰਸੀਆਂ ਤੇ ਬੈਠਾ ਹੋਇਆ ਔਰ 10 ਵਜੇ ਸਾਰੇ ਜਦੋਂ ਸਟਰੋਂਗ ਰੂਮ ਖੁੱਲ੍ਹਣਾ ਹੈਗਾ ਉਸ ਤੋਂ ਬਾਅਦ ਈਵੀਐਮ ਹੈ ਇਹ ਚੋਣ ਅਮਲੇ ਨੂੰ ਦੇ ਦੇਣੀ ਹੈ ਤੇ ਉਸ ਤੋਂ ਬਾਅਦ।
ਠੀਕ ਹੈ ਸੂਰਜ, ਤੁਸੀਂ ਤਸਵੀਰਾਂ ਸਾਨੂੰ ਦਿਖਾਉਂਦੇ ਰਹੋ, ਨਿਤੀਸ਼ ਦਾ ਅਸੀਂ ਰੁਖ ਕਰਾਂਗੇ। ਤਸਵੀਰਾਂ ਬਹੁਤ ਅਹਿਮ ਨੇ, ਪੱਖੇ ਲੱਗੇ ਹੋਏ ਨੇ ਇੱਥੇ ਤਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਹਰ ਇੱਕ ਨੂੰ ਲੋੜ ਹੈ ਕਿ ਥੋੜਾ ਗਰਮੀ ਤੋਂ ਬਚਾਅ ਹੋ ਸਕੇ। ਤਾਂ ਪ੍ਰਬੰਧ ਵੀ ਇੱਥੇ ਲੱਗ ਰਹੇ ਨੇ, ਪੋਲਿੰਗ ਬੂਥ ਤੇ ਕਿਸ ਤਰੀਕੇ ਦੇ ਨਾਲ ਹੋਣਗੇ ਅਸੀਂ ਜ਼ਰੂਰ ਦੇਖਾਂਗੇ। ਨਿਤੀਸ਼ ਨੇ ਮੇਰੇ ਸਹਿਯੋਗੀ। ਨਿਤੀਸ਼, ਤੁਸੀਂ ਕਿੱਥੇ ਮੌਜੂਦ ਹੋ ਇਸ ਵੇਲੇ ਔਰ ਕੀ ਕੁਝ ਤੁਹਾਡੇ ਕੋਲ ਪੂਰੀ ਜਾਣਕਾਰੀ ਹੈ ਹਲਕੇ ਨੂੰ ਲੈ ਕੇ?
ਜੀ, ਲੋਕ ਸਭਾ ਹਲਕਾ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਇਸ ਵਕਤ ਅਸੀਂ ਅੰਮ੍ਰਿਤਸਰ ਦੇ ਸਰੂਪ ਰਾਣੀ ਗਵਰਨਮੈਂਟ ਕਾਲਜ ਵਿਖੇ ਮੌਜੂਦ ਹਾਂ ਔਰ ਇੱਥੇ ਹੀ ਸਟਰੋਂਗ ਰੂਮ ਦੇ ਬਾਹਰ ਅਸੀਂ ਮੌਜੂਦ ਹਾਂ ਔਰ ਫਿਲਹਾਲ 10 ਵਜੇ ਜੋ ਹੈ ਸਟਰੋਂਗ ਰੂਮ ਖੁੱਲ੍ਹੇ ਨੇ। ਜੋ ਏਡੀਸੀ ਨੇ, ਜੋ ਕੰਸਰਨ ਨੋਡਲ ਅਫਸਰ ਨੇ ਔਰ ਜੋ ਆਬਜ਼ਰਵਿੰਗ ਅਫਸਰ ਨੇ, ਉਹ ਆਣਗੇ। ਉਹਨਾਂ ਦੀ ਮੌਜੂਦਗੀ ਦੇ ਵਿੱਚ ਜੋ ਸਟਰੋਂਗ ਰੂਮ ਹੈ ਉਹ ਖੋਲ੍ਹੇ ਜਾਣਗੇ ਔਰ ਸੰਬੰਧਿਤ ਜੋ ਪੋਲਿੰਗ ਪਾਰਟੀਆਂ ਨੇ ਉਹ ਇੱਥੇ ਆਣਗੀਆਂ ਔਰ ਉਹਨਾਂ ਦੇ ਹਵਾਲੇ ਜੋ ਹੈ ਈਵੀਐਮਸ ਕਰ ਦਿੱਤੀਆਂ ਜਾਣਗੀਆਂ। ਔਰ ਇਸ ਤੋਂ ਪਹਿਲਾਂ ਉਹਨਾਂ ਨੂੰ ਜੋ ਪ੍ਰੋਪਰ ਜੋ ਕਹਿ ਸਕਦੇ ਹਾਂ ਕਿ ਇੱਕ ਰਿਹਰਸਲ ਹੈ ਜਾਂ ਜੋ ਕਹਿ ਸਕਦੇ ਹਾਂ ਕਿ ਉਸ ਬਾਰੇ ਜੋ ਦੱਸਿਆ ਜਾਵੇਗਾ ਈਵੀਐਮ ਦੀ ਵਰਤੋਂ ਬਾਰੇ। ਔਰ ਤੁਹਾਨੂੰ ਦੱਸ ਦਈਏ ਕਿ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚਾਹੇ ਗਰਮੀ ਦਾ ਦਿਨ ਹੈ, ਕੱਲ੍ਹ ਵੀ ਜਿੱਥੇ ਵੋਟਾਂ ਪੈਣੀਆਂ ਨੇ, ਸੁਰੱਖਿਆ ਦੇ ਲਿਹਾਜ਼ੇ ਨਾਲ ਗੱਲ ਕਰ ਲਈਏ ਤਾਂ ਸੁਰੱਖਿਆ ਦੇ ਵੱਲੋਂ ਵੀ ਜੋ ਅੰਮ੍ਰਿਤਸਰ ਦੇ ਵਿੱਚ ਪੁਲਿਸ ਜੋ ਹੈ 2632 ਜੋ ਹੈ ਜਵਾਨ ਉਹ ਤੈਨਾਤ ਕੀਤੇ ਗਏ ਨੇ, ਜੋ ਪੂਰੀ ਦੇਖ ਰੇਖ ਦੇ ਵਿੱਚ ਸੁਰੱਖਿਆ ਦੇ ਪ੍ਰਬੰਧ ਹੋਣਗੇ। ਔਰ ਇਸ ਤੋਂ ਇਲਾਵਾ ਗਰਮੀ ਦੇ ਚੱਲਦਿਆਂ hydration and first aid point ਵੀ ਬਣਾਇਆ ਗਿਆ, ਕਿਉਂਕਿ ਗਰਮੀ ਹੈ, ਲੋਕਾਂ ਨੂੰ ਪਿਆਸ ਵੀ ਲੱਗੇਗੀ ਤਾਂ ਪਾਣੀ ਆਦਿ ਦੀ ਕੋਈ ਦਿੱਕਤ ਨਾ ਆਵੇ। ਇੱਥੇ ਅੱਗੇ ਵਾਟਰ ਕੂਲਰ ਪਏ ਹੋਏ ਨੇ ਔਰ ਸਾਹਮਣੇ ਠੀਕ ਫਸਟ ਏਡ ਪੁਆਇੰਟ ਵੀ ਰੱਖਿਆ ਕਿ ਕਿਸੇ ਵੇਲੇ ਗਰਮੀ ਦੇ ਕਾਰਨ, ਲੂ ਦੇ ਕਾਰਨ ਜੇ ਕਿਸੇ ਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਉਹ ਇੱਥੇ ਆ ਕੇ ਸੰਬੰਧਿਤ ਜੋ ਹੈ ਇੱਥੇ ਹੈਲਥ ਸਿਹਤ ਦੀਆਂ ਵਿਭਾਗ ਦੀਆਂ ਟੀਮਾਂ ਹੋਣਗੀਆਂ, ਉਹਨਾਂ ਨੂੰ ਕਹਿ ਸਕਦੇ ਹਾਂ ਕਿ ਸਿਹਤ ਪ੍ਰਤੀ ਜੋ ਹੈ ਉਹਨਾਂ ਦਾ ਇਲਾਜ ਕਰ ਸਕਦੇ ਨੇ। ਪਰ ਉੱਥੇ ਹੀ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ 322 ਪੋਲਿੰਗ ਲੋਕੇਸ਼ਨਾਂ ਨੇ ਔਰ 889 ਜੋ ਨੇ ਪੋਲਿੰਗ ਬੂਥ ਬਣੇ ਨੇ, ਜਿੱਥੇ ਕਿ ਅੱਜ ਇੱਥੋਂ ਪੋਲਿੰਗ ਪਾਰਟੀਆਂ ਨੂੰ ਜਿਹੜੀਆਂ EVM ਹੈ ਉਹ ਦਿੱਤੀਆਂ ਜਾਣਗੀਆਂ ਔਰ ਉੱਥੇ ਜਾ ਕੇ ਜੋ ਕੰਸਰਨ ਅੱਗੇ ਦੀ ਕਾਰਵਾਈ, ਜੋ CCTV ਕੈਮਰੇ ਦੀ ਜਾਂ ਗੱਲ ਕਰ ਲਈਏ ਸੁਰੱਖਿਆ ਵੱਲੋਂ ਜਾਂ ਉੱਦਾਂ ਫੋਰਸਿਸ ਦੀ ਗੱਲ ਕਰ ਲਈਏ, ਤਾਂ ਉਹ ਪੁਖਤਾ ਜੋ ਪ੍ਰਬੰਧ ਨੇ ਕੀਤੇ ਗਏ ਨੇ ਕਿ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜੋ ਕੋਈ ਦਿੱਕਤ ਨਾ ਆਵੇ। ਫਿਲਹਾਲ 10 ਵਜੇ ਜੋ ਹੈ ਸਟਰੋਂਗ ਰੂਮ ਖੋਲੇ ਜਾਣਗੇ, ਪਰ ਉਸ ਤੋਂ ਪਹਿਲਾਂ ਜੋ ਨੋਡਲ ਅਫਸਰ ਨੇ ਜਾਂ ਕੰਸਰਨਡ ਹੋਰ ਜੋ ਅਧਿਕਾਰੀ ਨੇ ਉਹ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਦੇ ਵੱਲੋਂ ਹਰ ਚੀਜ਼ ਦਾ ਪੁਖਤਾ ਢੰਗ ਨਾਲ ਜਾਇਜ਼ਾ ਲਿੱਤਾ ਜਾ ਰਿਹਾ ਕਿ ਤਾਂ ਜੋ ਕੱਲ ਦੇ ਲਈ ਜੋ ਪ੍ਰਬੰਧ ਨੇ, ਕਿਉਂਕਿ ਕੱਲ ਸਵੇਰ ਦੇ ਸਮੇਂ ਤੇ ਹੀ ਜੋ VOTING ਹੈ ਉਹ ਸ਼ੁਰੂ ਹੋ ਜਾਣੀ ਹੈ। ਪਰ ਉਸ ਤੋਂ ਪਹਿਲਾਂ ਜੋ ਅੱਜ ਇਸ ਸਰੂਪ ਰਾਣੀ ਗਵਰਨਮੈਂਟ ਕਾਲਜ ਦੀਆਂ ਤਸਵੀਰਾਂ ਜੋ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਬਾਹਰ ਜਿੱਥੇ ਕਿ ਜੋ ਕੰਸਰਨਡ ਅਫਸਰ ਨੇ, ਚਾਹੇ ਨੋਡਲ ਅਫਸਰਾਂ ਦੀ ਗੱਲ ਕਰ ਲਈਏ ਜਾਂ ਆਬਜ਼ਰਵਿੰਗ ਅਫਸਰਾਂ ਦੀ ਗੱਲ ਕਰ ਲਈਏ, ਤਾਂ ਆਪਣੀ ਡਿਊਟੀ ਦੇ ਮੁਤਾਬਿਕ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਦੇ ਵੱਲੋਂ ਜੋ ਹੈ ਅੱਗੇ 10 ਵਜੇ ਤੋਂ ਬਾਅਦ ਜੋ EVMs ਹੈ ਪੋਲਿੰਗ ਪਾਰਟੀਆਂ ਨੂੰ ਹੈਂਡਓਵਰ ਕੀਤੀਆਂ ਜਾਣਗੀਆਂ। ਜੀ ਗੁਰਜੋਤ ਜੀ।
ਬਿਲਕੁਲ, ਇਹ ਵੀ ਜਾਣਨਾ ਚਾਹਾਂਗੇ ਨਿਤੀਸ਼ ਕਿ ਕਿੰਨੇ ਕੁ ਬੂਥ ਜਿਹੜੇ ਨੇ ਉੱਥੇ ਸੈਂਸਿਟਿਵ ਨੇ ਔਰ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਜਿਵੇਂ ਸ਼ਰਾਬ ਨੂੰ ਲੈ ਕੇ, ਠੇਕਿਆਂ ਨੂੰ ਲੈ ਕੇ ਇਨਸਟਰਕਸ਼ਨਸ ਦਿੱਤੀਆਂ ਗਈਆਂ ਨੇ, ਉਸ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ, ਥੋੜਾ ਜਲਦੀ ਜਿਹੜੀ ਹੈ ਉਹ ਦਿੱਤੀ ਜਾਵੇ।
ਜੀ, ਕੁੱਲ ਪੋਲਿੰਗ ਬੂਥਾਂ ਦੀ ਗੱਲ ਕਰ ਲਈਏ ਤਾਂ 899 ਜੋ ਹੈ ਪੋਲਿੰਗ ਬੂਥ ਬਣਾਏ ਗਏ ਨੇ ਔਰ ਉੱਥੇ ਹੀ ਜੇ ਸ਼ਰਾਬ ਦੇ ਠੇਕਿਆਂ ਦੀ ਗੱਲ ਕਰ ਲਈਏ ਤਾਂ ਬੀਤੇ ਸ਼ਾਮ ਤੋਂ ਹੀ ਉਹ ਜੇ ਬੰਦ ਕਰ ਦਿੱਤੇ ਗਏ ਸੀ ਔਰ ਫਿਲਹਾਲ ਜੋ ਕਿ ਕਹਿ ਸਕਦੇ ਹਾਂ ਕਿ ਕੱਲ ਜਿੱਥੇ ਕਿ ਚੋਣਾਂ ਦਾ ਦਿਨ ਹੈ ਤਾਂ ਡਰਾਈ ਡੇ ਵੀ ਜੋ ਹੈ ਪ੍ਰਸ਼ਾਸਨ ਦੇ ਵੱਲੋਂ ਐਲਾਨਿਆ ਗਿਆ ਔਰ ਇਸ ਦੇ ਚੱਲਦਿਆਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਇਸੇ ਜਗ੍ਹਾ ਤੇ ਜਿੱਥੇ ਕਿ ਜੋ EVMs ਨੇ ਜਦੋਂ ਉਹਨਾਂ ਨੂੰ ਹੈਂਡਓਵਰ ਕਰ ਦਿੱਤੇ ਜਾਣਗੇ ਪੋਲਿੰਗ ਪਾਰਟੀਆਂ ਨੂੰ, ਤੇ ਉਹ ਇੱਥੇ ਆ ਕੇ ਉਹਨਾਂ ਦੇ ਵੱਲੋਂ ਜੋ ਉਹਨਾਂ ਨੂੰ ਇੱਕ ਰਿਹਰਸਲ ਜਾਂ ਇੱਕ ਉਹਨਾਂ ਨੂੰ ਜੋ ਟ੍ਰੇਨਿੰਗ ਹੈ ਉਸ ਬਾਰੇ ਦਿੱਤੀ ਜਾਵੇਗੀ।
ਠੀਕ ਹੈ, ਠੀਕ ਹੈ,
ਤੇ ਫਿਲਹਾਲ ਇੱਥੇ ਵੀ ਹਜੇ ਅਫਸਰ ਇਕੱਠੇ ਹੋ ਰਹੇ ਨੇ।
ਬਿਲਕੁਲ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਨਿਤੀਸ਼ ਤਮਾਮ ਜਾਣਕਾਰੀ ਦੀ ਤਸਵੀਰਾਂ ਦਿਖਾਉਣ ਦੇ ਲਈ। ਸੂਰਜ ਭਾਨ ਸਾਡੇ ਨਾਲ ਜੁੜੇ, ਉਹਨਾਂ ਦਾ ਵੀ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਤਿਆਰੀ ਪੂਰੀ ਵੱਟੀ ਹੋਈ ਹੈ ਔਰ ਖਾਸ ਤੌਰ ਤੇ ਅਸੀਂ ਦੇਖ ਰਹੇ ਹਾਂ ਕਿ ਕਿਸ ਕਿਸਮ ਦੇ ਨਾਲ ਪ੍ਰਬੰਧ ਕੀਤੇ ਹੋਏ ਨੇ। ਫਸਟ ਏਡ ਕਾਰਨਰ ਵੀ ਬਣਾਇਆ ਹੋਇਆ ਹੈ, ਇਸ ਤੋਂ ਇਲਾਵਾ ਪਾਣੀ ਦਾ ਪ੍ਰਬੰਧ ਵੀ ਪੂਰਾ ਕੀਤਾ ਹੋਇਆ ਤਾਂ ਕਿ ਗਰਮੀ ਦੇ ਵਿਚਾਲੇ ਕਿਸੇ ਨੂੰ ਵੀ ਕੋਈ ਸਮੱਸਿਆ ਜਿਹੜੀ ਹੈ ਸਰੀਰਕ ਤੌਰ ਤੇ ਨਾ ਪਹੁੰਚੇ। ਔਰ ਨਾਲ ਹੀ ਦੂਸਰੇ ਪਾਸੇ ਪੂਰਾ ਸੁਰੱਖਿਆ ਦਾ ਪਹਿਰਾ ਹੈ ਔਰ ਡਰਾਈ ਡੇ ਵੀ ਹੈ, ਯਾਨੀ ਕਿ ਠੇਕੇ ਜਿਹੜੇ ਨੇ ਉਹ ਕੱਲ ਤੋਂ ਹੀ ਸ਼ਾਮ ਤੋਂ ਬੰਦ ਹੋ ਗਏ ਸੀ ਔਰ ਹੁਣ ਅਗਲੇ ਦਿਨ ਯਾਨੀ ਕਿ ਕੱਲ ਜਦੋਂ ਤੱਕ ਵੋਟਾਂ ਪੈਣਗੀਆਂ ਉਦੋਂ ਤੱਕ ਠੇਕੇ ਬੰਦ ਰਹਿਣਗੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਔਰ ਕਿਸੇ ਵੀ ਤਰੀਕੇ ਦਾ ਮਾਹੌਲ ਖਰਾਬ ਨਾ ਹੋਵੇ। ਤਾਂ ਇਹ ਸਾਰੇ ਤਿਆਰੀਆਂ ਕਰ ਲਈਆਂ ਗਈਆਂ ਨੇ। ਉੱਥੇ ਸੱਤਵੇਂ ਗੇੜ ਦੀ VOTING ਤੋਂ ਪਹਿਲਾਂ ਰਾਹੁਲ ਗਾਂਧੀ ਦਾ ਵੱਡਾ ਬਿਆਨ ਆਇਆ ਹੈ। ਵੱਡਾ ਦਾਅਵਾ ਉਹਨਾਂ ਨੇ ਕੀਤਾ ਹੈ ਕਿ ਦੇਸ਼ ਦੇ ਵਿੱਚ ਇੰਡੀਆ ਗੱਠਜੋੜ ਦੀ ਸਰਕਾਰ ਬਣ ਰਹੀ ਹੈ। ਤਾਂ ਰਾਹੁਲ ਨੇ ਕਾਂਗਰਸ ਦੇ ਵਰਕਰਾਂ ਨੂੰ ਬੱਬਰ ਸ਼ੇਰ ਦੱਸਿਆ ਹੈ। ਤਾਂ ਪੀਐਮ ਨੇ ਉਹਨਾਂ ਕਿਹਾ ਕਿ ਮੇਰੇ ਦੇ ਵੱਲੋਂ ਦਿੱਤੀ ਗਈ ਡਿਬੇਟ ਦੀ ਚੁਣੌਤੀ ਸਵੀਕਾਰ ਨਹੀਂ ਕੀਤੀ। ਰਾਹੁਲ ਗਾਂਧੀ ਲਗਾਤਾਰ ਅਸੀਂ ਵੇਖ ਰਹੇ ਸੀ ਕਿ ਸਟੇਜਾਂ ਤੇ ਸੰਵਿਧਾਨ ਦੀ ਕਿਤਾਬ ਲੈ ਕੇ ਪਹੁੰਚੇ ਹੋਏ ਸਨ ਔਰ ਲਗਾਤਾਰ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਔਰ ਹੁਣ ਉਹਨਾਂ ਨੇ ਵੱਡਾ ਦਾਅਵਾ ਕੀਤਾ।
और हमने कैंपेन खत्म हुआ, मैं देश की जनता को और कांग्रेस के सारे के सारे कार्यकर्ताओं को, इंडिया गठबंधन के कार्यकर्ताओं को, कांग्रेस पार्टी के जो बब्बर शेर हैं, आप सबको दिल से धन्यवाद करना चाहता हूं। इतना समर्थन दिया आप सबने, देश की जनता ने, और हमारे कार्यकर्ता हर इंच के लिए लड़े। इलेक्शन संविधान को बचाने का है, हिंदुस्तान के संस्थाओं को, इंस्टीट्यूशंस को बचाने का है, और हमने नैरेटिव को कंट्रोल किया और एक नया विजन हिंदुस्तान के लिए हमने सामने रखा, गरीबों के लिए, किसानों के लिए, स्मॉल मीडियम बिजनेसेस के लिए, बेरोजगार युवाओं के लिए। इंडिया गठबंधन की सरकार बन रही है। इंटेलेक्चुअल्स ने, थॉट लीडर्स ने प्रधानमंत्री को कहा था कि मेरे साथ डिबेट करें, मगर वो डिबेट नहीं कर पाए और अब तो डिबेट पॉसिबल है ही नहीं क्योंकि वो मौन व्रत पे चले गए हैं। पोलिंग डे आ रहा है और मैं इंडिया गठबंधन के सारे के सारे बब्बर शेर कार्यकर्ताओं से कहना चाहता हूं, लास्ट मिनट तक आप पोलिंग बूथ पे रहिए, लास्ट मिनट तक आपकी आंख पोलिंग बूथ पर, ईवीएम मशीन पर होनी चाहिए।
ਉਧਰ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਭਾਜਪਾ 100 ਦਾ ਅੰਕੜਾ ਵੀ ਪਾਰ ਨਹੀਂ ਕਰ ਸਕੇਗੀ, ਜਿਸ ਦਾ ਪਲਟਵਾਰ ਕਰਦਿਆਂ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਨੇ ਕਿਹਾ ਕਿ ਇਸ ਵਾਰ ਪੰਜਾਬ ਦੇ ਨਤੀਜੇ ਹੈਰਾਨ ਕਰ ਦੇਣ ਵਾਲੇ ਹੋਣਗੇ।
ਅੱਛਾ ਪ੍ਰਧਾਨ ਸਾਹਿਬ, ਕੇਂਦਰ ਦੇ ਵਿੱਚ ਕੀ ਦੇਖਦੇ ਹੋ, ਕੀ ਸਥਿਤੀ ਰਹੇਗੀ?
ਕੇਂਦਰ 'ਚ ਕਿਸੇ ਦੀ ਨਹੀਂ ਬਣਨੀ, ਮੈਂ ਤੁਹਾਨੂੰ ਅੱਜ ਦੱਸ ਦਿੰਦਾ। ਤੇ ਅਕਾਲੀ ਦਲ ਪੰਜਾਬ ਵਾਸਤੇ ਖੜਾ ਤੇ ਪੰਜਾਬੀਆਂ ਵਾਸਤੇ ਖੜਾ ਹੈ। ਤੇ ਮੈਂ ਵਧਾਈ ਦੇਣਾ ਚਾਹਣਾ, ਧੰਨਵਾਦ ਕਰਨਾ ਚਾਹਣਾ ਹੈ ਸਾਡੇ ਵਰਕਰਾਂ ਨੂੰ ਤੇ ਵਧਾਈ ਦੇਣਾ ਚਾਹਣਾ ਹੈ ਸਾਰੇ ਵਰਕਰਾਂ 'ਚ ਬਹੁਤ ਮਿਹਨਤ ਕੀਤੀ ਹੈ। ਹਾਲਾਤ ਇਹ ਜੀ ਹੈ, ਤੁਸੀਂ ਹੈਰਾਨੀਜਨਕ ਰਿਜ਼ਲਟ ਦੇਖੋਗੇ, ਇੱਕ ਤਰਫਾ ਰਿਜ਼ਲਟ ਦੇਖੋਗੇ। ਜਿਵੇਂ 92 ਸੀਟਾਂ ਕੋਈ ਉਮੀਦ ਨਹੀਂ ਕਰਦਾ ਸੀ ਝਾੜੂ ਨੂੰ ਆਈਆਂ, ਐਤਕੀ 13 ਦੀਆਂ 13 ਖੇਤਰੀ ਪਾਰਟੀ ਨੂੰ ਪੰਜਾਬ ਦੇ ਲੋਕ ਦੇਣਗੇ। Thank you.
ਅੱਛਾ, ਬੀਜੇਪੀ 400 ਪਾਰ ਕਹਿੰਦੀ ਹੈ ਜੀ।
ਜੇ 100 ਪਾਰ ਵੀ ਕਰ ਲੈਣ ਬਹੁਤ ਵੱਡੀ ਗੱਲ ਹੈ।
लगातार पंजाब को पिछले कुछ सालों से समझ रहे हैं चुनाव है। शेखावत जी, अब कहते हैं ना पेपर का समय आ गया, रिजल्ट 4 जून को है।
देखिए, रिजल्ट तो देश की जनता दे चुकी है। अब तक जितने लोकसभा संसदीय क्षेत्रों में चुनाव हुए, उस चुनाव में ऑलरेडी भारतीय जनता पार्टी के पक्ष में प्रचंड बहुमत की सरकार बने, इतनी सीटें कि निर्णित हो चुकी हैं। और मैं आपको जिम्मेदारी के साथ में कह रहा हूं कि पंजाब में भी इस बार आप सब लोग चुनाव परिणाम के दिन अपने दांत के नीचे उंगली दबा लो, ऐसे परिणाम भारतीय जनता पार्टी के पक्ष में आने वाले हैं।
ਉਧਰ ਆਮ ਆਦਮੀ ਪਾਰਟੀ ਦੀ ਵੀ ਭਾਜਪਾ ਦੀ ਹਾਰ ਦਾ ਦਾਅਵਾ ਕਰ ਰਹੀ ਹੈ। News18 ਦੇ ਨਾਲ ਗੱਲਬਾਤ ਦੌਰਾਨ ਕੇਜਰੀਵਾਲ ਨੇ ਕਿਹਾ ਸੀ ਕਿ ਗੱਠਜੋੜ ਦੀ ਸਰਕਾਰ ਬਣ ਰਹੀ ਹੈ। ਇੰਡੀਆ ਗੱਠਜੋੜ 300 ਤੋਂ ਵੱਧ ਸੀਟਾਂ ਜਿੱਤ ਰਿਹਾ ਹੈ।
बहुत दुखी, इनकी हालत बहुत खराब है।
जेल से बेल मिलने के बाद मैं पूरे देश में घूमा हूँ। मैं बॉम्बे गया, भिवंडी गया, कुरुक्षेत्र गया, हरियाणा गया, जमशेदपुर गया, लखनऊ गया, पंजाब में घूम रहा हूँ, दिल्ली में घूमा हूँ। लोग बहुत दुखी हैं इस टाइम। मतलब मेरे हिसाब से इनकी 220 या 200 से कम सीटें आएंगी। लोग इनको अब बिल्कुल पसंद नहीं कर रहे हैं। इनको समझ ही नहीं है कि चल क्या रहा है इस देश के अंदर।
आप कह रहे हैं 220, 220 बीजेपी की आएंगी या इंडिया अलायंस की आएंगी?
बीजेपी की 200 या 220 से भी कम आएंगे।
और इंडिया अलायंस आपको कितनी?
मुझे लगता है कि 300 पार करना चाहिए।
300 पार करना चाहिए।